ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਡੇ ਨਵੇਂ ਵਲੌਗ 'ਚ। ਤੇ ਅੱਜ ਆਏ ਸੀ ਆਪਾਂ ਖੇਤ ਸੋਨੀ ਨੂੰ ਮਿਲਣ। ਨਹੀਂ ਲਾਇਆ ਹੋਇਆ, ਕਹਿੰਦੇ ਕੰਮ ਤੇ ਹੀ ਜੋੜਿਆ ਹੋਇਆ ਅੱਜ। ਲੋਟ ਵੀ ਐਈਂ ਆਉਂਦਾ, ਕਹਿੰਦੇ ਕੰਮ ਕੁੰਮ ਤੇ ਘੱਟ ਵੱਧ ਹੀ ਕਰਦਾ ਅੱਗੇ ਵੀ, ਪਰ ਅੱਜ ਲੋਟ ਆਇਆ ਹੋਇਆ ਵਾ। ਆਈ ਆਈ ਮਿਲ ਹੀ ਗਏ, ਰੋਹ ਰੂਹ ਪੀ ਕੇ ਆਉਨੇ ਆ ਤੇ ਨਾਲੇ ਅੱਜ ਵਲੌਗ ਬਣਾਏ ਆਉਨੇ ਆ। ਕੰਮ ਕੁੰਮ ਖਿੱਚੀ ਜਾਂਦਾ ਮੁੰਡਾ, ਕਾਮਾ ਬਣਿਆ ਹੋਇਆ ਵਾ। ਸੋਨੀ ਝਾਕਦਾ ਹੀ ਨਹੀਂ, ਕੀ ਹੋਇਆ? ਇੰਨਾ ਕਿੰਨਾ ਕੁ ਜੋੜਿਆ ਹੋਇਆ ਵਾ? ਠੀਕ ਆ। ਕੀ ਬਣਦਾ ਫਿਰ? ਹੈਂ?
ਬਣਦਾ ਗੁੜ।
ਗੁੜ। ਤੇਰਾ ਕੀ ਬਣਦਾ? ਗੁੜ ਤਾਂ ਉੱਧਰ ਬਣਦਾ।
ਗੁੜ ਬਣੀ ਜਾਂਦਾ ਵਧੀਆ।
ਠੀਕ ਆ, ਵਧੀਆ ਚੱਲੀ।
ਫਿਰ ਆਪਣਾ ਪਤਾ ਹੀ ਹੈ ਵੀ ਸਾਰਾ ਹੀ ਕਰਨਾ ਪੈਂਦਾ।
ਹਾਂ, ਕੰਮ ਸਾਰਾ ਹੀ ਕਰਨਾ ਪੈਂਦਾ ਹੈ।
ਹੋਰ ਫਿਰ?
ਵਧੀਆ, ਤੂੰ ਦੱਸ।
ਠੀਕ ਆ।
ਵਧੀਆ ਚੱਲੀ ਜਾਂਦਾ ਕੰਮ। ਅਸੀਂ ਕਿਹਾ ਮਾਰ ਆਈਏ ਗੇੜਾ, ਮੁੰਡੇ ਨੇ ਕਹਿਣਾ ਮਾਰਿਆ ਹੀ ਨਹੀਂ ਕਿਤੇ ਗੇੜਾ ਹੀ ਨਹੀਂ ਮਾਰਨ ਆਏ। ਹਾਂ ਸੋਨੀ, ਕੰਮ ਹਜੇ ਬੰਦ ਕੀਤਾ ਪਿਆ ਵਾ, ਕੀ ਚੱਕਰ ਆ?
ਨਹੀਂ, ਇਹ ਬੰਦ ਨਹੀਂ ਕੀਤਾ।
ਹਾਂ।
ਇਹ ਚੱਲੀ ਜਾਂਦਾ ਵਾ, ਉਹਦੇ
ਸਟੋਰ ਕਰ ਲਿਆ ਇੱਧਰ। ਅੱਛਾ, ਟੱਬ ਭਰਿਆ ਪਿਆ ਹੈ ਪੂਰਾ।
ਭਰਿਆ ਪਿਆ ਵਾ।
ਠੀਕ ਆ।
ਉਹ ਬਸ ਉਹ ਪੱਤ ਨਿਕਲ ਆਉਣੀ ਆ ਪਰਲੀ। ਫੇਰ ਇਹ ਉੱਧਰ ਪਾ ਦੇਣਾ ਆਪਾਂ, ਇਹ ਇੱਥੇ ਆ ਜਾਣਾ ਵਾ।
ਯਾਨੀ ਕਿ ਪਹਿਲਾਂ ਇਹਦੇ ਚੋਂ ਇਹਦੇ ਚ।
ਹਾਂ।
ਠੀਕ ਆ।
ਇਹ ਹੁਣ ਮੈਲ ਲਹੀ ਜਾਂਦੀ ਆ ਇਹਦੀ।
ਠੀਕ ਆ।
ਉਹ ਬਸ ਅੱਧਾ ਕੁ ਘੰਟਾ ਲੱਗੂ ਉਹਨੂੰ ਹੁਣ ਪਰਲੇ ਨੂੰ।
ਕਿੰਨੇ ਟਾਈਮ ਚ ਹੋ ਜਾਂਦਾ ਉੱਧਰਲਾ ਪੂਰਾ?
ਪੂਰਾ 1 ਘੰਟਾ, 5-7 ਮਿੰਟ ਉੱਤੇ।
ਆਹ ਇੱਧਰਲੇ ਉਰਲੇ ਨੂੰ?
ਇਹ ਫੇਰ ਇਹ ਉੱਧਰ ਜਾ ਵੜਨਾ ਪਰੇ, ਫੇਰ ਘੰਟਾ ਲੱਗਣਾ ਉਹਨੂੰ।
ਇੱਧਰ ਕਿੰਨਾ ਟਾਈਮ ਲੱਗ ਜਾਂਦਾ ਹਮ?
ਘੰਟਾ ਹੁਣ ਇਹਨੇ ਜਿੰਨਾ ਚਿਰ ਉਹ ਬਣਦਾ ਵਾ, ਓਨਾ ਚਿਰ ਇਹ ਉਬਲਿਆ ਵਾ ਘੰਟਾ।
ਠੀਕ ਆ।
ਇਹ ਗਰਮ ਹੋ ਗਿਆ, ਜਾਣੀ ਕਹਿਣ ਦਾ ਭਾਵ ਜਾਣੀ ਸਾਫ਼ ਹੋ ਗਿਆ, ਮੈਲ ਮੂਲ ਲਹਿ ਗਈ ਇਹ ਤੋਂ। ਫੇਰ ਇਹ ਉੱਧਰ ਜਾ ਕੇ ਇਹਨੂੰ ਫੇਰ ਘੰਟਾ ਲੱਗਣਾ ਵਾ।
ਅੱਛਾ।
ਫੇਰ ਬਣਨਾ ਵਾ।
ਫੇਰ ਬਣਦਾ।
ਹਾਂ।
ਇੰਨਾ ਕੁਛ ਕਰਨਾ ਪੈਂਦਾ।
1 ਘੰਟਾ 5 ਮਿੰਟ ਲੱਗ ਜਾਣ, ਪੂਰਾ ਘੰਟਾ ਲੱਗ ਗਏ 10 ਮਿੰਟ। ਅੱਜ ਹਵਾ ਬਾਹਲੀ ਚੱਲਦੀ ਹੈ, 5-7 ਮਿੰਟ ਲਊਗਾ ਉੱਤੇ।
ਬਾਕੀ ਮੁੰਡਾ ਕੈਨੇਡਾ ਵਾਲਾ ਜਾਣਕਾਰੀ ਦੇਊਗਾ। ਸਪੈਸ਼ਲ ਗੁੜ ਬਣਾਉਣ ਲਈ ਆਇਆ ਕੈਨੇਡਾ ਤੋਂ। ਹਾਂ।
ਇਹ ਤਰੀਕ ਗਾਂਹ ਵਾਲੀ ਤੈਅ ਕਰੀ ਫਿਰਦਾ ਜਾਣ ਵਾਲੀ।
ਜਾਣਾ ਕਦੋਂ ਆ? ਕਦੋਂ ਮੁੜਨਾ ਦੱਸ ਦੇ।
ਮਈ ਚ।
ਮਈ ਚ?
ਹਾਂ।
ਕਿਆ ਇੱਥੇ ਵਧੀਆ ਨਹੀਂ ਲੱਗਿਆ? ਹੈਂ?
ਹਾਂ।
ਇੱਥੇ ਤੈਨੂੰ ਨਹੀਂ ਖੜਾਉਂਦੇ ਗੇ?
ਨਹੀਂ।
ਤੇਰੀ ਵਾਰੀ ਨਹੀਂ ਲਾਉਂਦੇ ਇੱਥੇ? ਕੈਨੇਡਾ ਇੱਥੇ ਹੀ ਦਿਸਣੀ ਆ। ਹੈਂ ਸੋਨੀ, ਮੈਂ ਇੱਥੇ ਹੁਣ ਇੱਥੇ ਖੜਾ ਦਿਆ ਕਰੀਏ, ਕੈਨੇਡਾ ਇੱਥੇ ਹੀ ਦਿਸਣੀ ਆ ਟੈਂਪਰੇਚਰ।
ਵਧੂਗੀ ਗਰਮੀ।
ਬਾਕੀ ਜਿਹੜਾ ਗੁੜ ਬਣ ਕੇ ਤਿਆਰ ਹੋ ਗਿਆ, ਇੱਧਰ ਕੀਤਾ ਪਿਆ ਵਾ ਆਪਣਾ।
ਟੇਸਟ ਮੈਂ ਕਰ ਲਿਆ।
ਇਹ ਸੋਨੂ ਵੀਰੇ ਵਾਸਤੇ ਆਪਾਂ ਗੁੜ ਬਣਾਇਆ ਵਾ ਸਪੈਸ਼ਲ।
ਠੀਕ ਆ। ਤਾਂਹੀਓ ਲੱਗਿਆ ਮੈਂ ਵੀ ਕਿਹਾ ਸਪੈਸ਼ਲ ਵਾਲਾ ਕੰਮ ਆ।
ਸਪੈਸ਼ਲ ਵਾਲਾ ਕੰਮ। ਇਹ ਚੱਕਣਾ ਪੈਣਾ ਨਾ ਸਾਰਾ। ਦੂਜਾ ਵਾ ਇਹ ਜਵੈਣ।
ਹਾਂ, ਪਤਾ ਮੈਨੂੰ ਲੱਗ ਗਿਆ।
ਸੌਂਫ। ਔਰ ਕਿਹੜਾ ਮਾਲ ਮਾਲਕਾਂ ਦਾ, ਮਾਲ ਸੋਨੂ ਵੀਰੇ ਦਾ। ਆਪਾਂ ਪਾ ਦੇਣਾ ਵਾ, ਜਿੰਨਾ ਮਰਜ਼ੀ ਪਵਾ ਲਵੇ।
ਬਾਕੀ ਅੱਗ ਦਾ ਕੰਮ ਨਾਲ ਦੀ ਨਾਲ ਚੱਲੀ ਜਾਂਦਾ ਵਾ, ਥੋੜ੍ਹਾ ਥੋੜ੍ਹਾ ਕਰਕੇ।
ਲਓ ਜੀ, ਕੰਮ ਹੋ ਗਿਆ ਆਪਣਾ, ਅੱਧੇ ਤੋਂ ਵੱਧ ਨਿਬੜ ਗਿਆ। ਵਲੌਗ ਅੱਜ ਬਣਾਉਣ ਲੱਗੇ ਆ ਫੇਰ ਦੁਬਾਰੇ। ਕੰਮ ਚੱਲੀ ਜਾਂਦਾ ਵਧੀਆ, ਧੂੰਆਂ ਰੋਲ ਹੋਇਆ ਪਿਆ ਵਾ। ਫੁੜਕਣੇ ਪੈ ਗਿਆ, 20 ਕੁ ਮਿੰਟ ਲੱਗਣਗੇ ਇਹਨੂੰ। ਇੱਧਰ ਖੜ੍ਹੇ ਆ ਸਾਡੇ ਆਪਰੇਟਰ। ਝੋਕੇ ਵਾਲਾ ਝੋਕਾ ਲਾਈ ਜਾਂਦਾ ਵਿਜੇ ਕੁਮਾਰ। ਰੇ ਪੈ ਗਿਆ ਫੁੜਕਣੇ। 20 ਕੁ ਮਿੰਟ ਲੱਗਣਗੇ। ਆਹ ਉਬਲੀ ਜਾਂਦਾ ਮਗਰ। ਇਹ ਫਿਰ ਆਪਾਂ ਉਹ ਚ ਕੱਢ ਦੇਣਾ, ਟੱਬ ਵਾਲਾ ਇਹ ਚ ਪਾ ਦੇਣਾ ਵਾ। ਧੂੰਆਂ ਰੋਲ ਹੋਇਆ ਪਿਆ ਵਾ ਬਈ। ਧੂੰਏਂ ਦੀ ਸਮੈਲ ਜਿਹੜਾ ਆਹ ਤਾਂ ਚੱਲ ਬਾਲਣ ਵਾਲਾ ਧੂੰਆਂ ਵਾ, ਜਿਹੜੇ ਆਹ ਸਮੈਲ ਆ ਇਹ ਬਹੁਤ ਵਧੀਆ ਆਉਂਦੀ ਆ, ਮਿੱਠੀ ਮਿੱਠੀ। ਇੱਧਰ ਕਮਾਦ ਵਾਲੇ ਬੰਦੇ ਆਪਣੇ, ਕਮਾਦ ਥੋੜ੍ਹਾ ਹੀ ਰਹਿ ਗਿਆ।
ਥੋੜ੍ਹਾ ਹੀ ਰਹਿ ਗਿਆ ਨਾ ਕੰਮ।
ਹਾਂ।
ਕਿੰਨੇ ਦਿਨ ਹੋ ਗਏ ਲੱਗੇ ਨੂੰ?
ਆਪਾਂ ਚਲਾਇਆ ਇਹ ਯਾਰ 7 ਤਰੀਕ ਨੂੰ ਚਲਾਇਆ ਯਾਰ ਮੈਨੂੰ ਲੱਗਦਾ, ਹਾਂ। 6 ਨੂੰ ਵੀਡੀਓ ਪਾਈ ਸੀ ਆਪਾਂ, ਹਾਂ, 7 ਨੂੰ ਚਲਾਇਆ ਵਾ। ਚੱਲਦੇ ਆ ਫਿਰ ਉਹਨਾਂ ਕੋਲੇ, ਗੱਲਾਂ ਕਰੀਏ ਚਾਰ। ਲਓ ਜੀ ਮਿੱਤਰੋ, ਕੰਮ ਲੈ ਲਿਆ, ਨੇੜੇ ਹੀ ਕਰਤਾ ਫਿਰ ਤੋਂ ਹੁਣਾਂ ਨੇ। ਹੁਣ ਕੱਲ੍ਹ ਕੰਮ ਚਲਾਇਆ ਨਹੀਂ ਗੰਨੇ ਘੜਨੇ ਕਰਕੇ, ਤੇ ਅੱਜ ਕਹਿੰਦੇ ਗੰਨੇ ਹੀ ਗੰਨੇ ਕੀਤੇ ਪਏ ਆ ਹੁਣ। ਕਿ ਨਹੀਂ ਪਿੰਦੇ?
ਹਾਂ ਬਾਈ, ਹਾਂ।
ਕਿਵੇਂ ਆ ਫਿਰ ਹੁਣ? ਕਿੰਨੇ ਦਿਨਾਂ ਦਾ ਪ੍ਰੋਜੈਕਟ ਆ ਆਪਣਾ ਹੁਣ?
ਆਪਣੇ ਕੋਲੇ ਹੈਗਾ 5 ਦਿਨਾਂ ਦਾ ਜੀ।
ਹਾਂ, ਮੈਂ ਵੀ ਕਿਹਾ ਵੀ 5 ਦਿਨਾਂ ਦਾ ਬਸ। 20 ਤਰੀਕ ਤੋਂ 20 ਤਰੀਕ ਤੱਕ ਨਿਬੜ ਜਾਣਾ ਕੰਮ ਆਪਣਾ। ਕੰਮ ਲੈ ਲਿਆ ਨੇੜ ਆਪਾਂ। ਹੈਂ? ਹਾਂ, ਹਾਂ। ਜਿਵੇਂ ਗੁੜ ਕਹਿੰਦੇ ਆਰਗੈਨਿਕ ਆ, ਪਹਿਲਾਂ ਗੰਨਾ ਆਰਗੈਨਿਕ ਚਾਹੀਦਾ, ਫੇਰ ਗੁੜ ਆਰਗੈਨਿਕ ਬਣਨਾ ਵਾ। ਜੇ ਹੁਣ ਗੰਨਾ ਆਪਾਂ ਆਪਦਾ ਘਲਾੜਾ ਲਾ ਲਈਏ ਤੇ ਗੰਨਾ ਮੁੱਲ ਮੰਗਾਈ ਜਾਈਏ, ਫੇਰ ਉਹ ਕੁਆਲਿਟੀ ਨਹੀਂ ਬਣਨੀ। ਇਹ ਵੀ ਗੱਲ ਆ, ਕਿਉਂਕਿ ਗੰਨਾ ਹੀ ਮੁੱਢ ਆ ਗੁੜ ਦਾ।
ਹਾਂ, ਅਸੀਂ ਤਾਂ ਰੋਹ ਪੀਦਾ ਸਾਰੇ ਨਿਰਨੇ ਕਾਲਜੇ ਧੋ ਕੇ ਗੰਨੇ, ਠੰਡਾ ਠਾਰ। ਫੇਰ ਤਾਂ ਜਦੋਂ ਚਾਹ ਪੀਂਦੇ ਹੁੰਦੇ ਆਏਂ ਲੰਘਦਾ ਘੁੱਟਾ ਵੱਟੀ। ਹਾਂ, ਇਹ ਸਾਡੇ ਬੰਦੇ ਪਰਮਾਨੈਂਟ, ਇਹ ਕੱਲੂ ਦੇ ਕਹਿਣ ਲੱਗੋ ਅਸੀਂ ਫਿਰ ਪਰਮਾਨੈਂਟ ਬੰਦੇ ਆ ਨਾ। ਇਹ ਸਾਡੇ ਬੰਦੇ ਹੈਗੇ ਆ ਵੀ ਪਰਮਾਨੈਂਟ, ਅਸੀਂ ਸਾਰੇ ਤਜਰਬੇਕਾਰ, 20 ਸਾਲਾਂ ਦਾ ਤਜਰਬਾ ਇਹਨਾਂ 'ਚ ਬੋਲਦਾ ਬਈ। 21 ਸਾਲ ਹੋ ਗਏ ਘਲਾੜਾ ਲੱਗੇ ਨੂੰ, ਆਪ ਬਣਾਉਂਦਿਆਂ ਨੂੰ ਆਪਾਂ ਨੂੰ। ਪਹਿਲਾਂ ਉਹ ਬਣਵਾ ਕੇ ਲਿਆਉਂਦੇ ਹੁੰਦੇ ਸੀ, ਉਦੋਂ ਮਿੱਲ ਵੀ ਚੱਲਦੀ ਹੁੰਦੀ ਸੀ ਆਪਣੇ, ਉਦੋਂ ਤਾਂ ਗੰਨਾ ਵੀ ਹੁੰਦਾ ਸੀ ਸਾਰੇ ਘਰਾਂ ਦਾ ਆਪਣੇ ਲਾਇਆ। ਉਦੋਂ ਅਸੀਂ ਛੋਟੇ ਹੁੰਦੇ ਸੀ, ਹੈਂ, ਹੁਣ ਅਸੀਂ ਹੋ ਗਏ ਵੱਡੇ। ਹੋਣਾ ਹੀ ਸੀ ਫਿਰ ਟਾਈਮ ਦੇ ਹਿਸਾਬ ਨਾਲ, ਕਿ ਨਹੀਂ? ਪਹਿਲਾਂ ਕਿਤੇ ਟਰੈਕਟਰ ਤੇ ਬਹਿ ਕੇ ਨਾਲ ਜਾਂਦੇ ਹੁੰਦੇ ਸੀ ਟਰਾਲੀ ਛੱਡਣ ਮਿੱਲ 'ਚ। ਹੁਣ ਜਦ ਨੂੰ ਅਸੀਂ ਆਪ ਟਰਾਲੀਆਂ ਲਿਜਾਣ ਜੋਗੇ ਹੋਏ ਆ, ਉਹ ਮਿੱਲ ਬੰਦ ਹੋ ਗਈ। ਇਕੱਠ ਵਾ, ਰੌਣਕ ਬਹੁਤ ਹੁੰਦੀ ਸੀ। ਤੇ ਉਹੀ ਗੱਲ ਜੀ, ਫਿਰ ਗੁੜ ਔਰਗੈਨਿਕ ਤੇ ਗੰਨਾ ਔਰਗੈਨਿਕ। ਗੰਨੇ ਤੇ ਸਿਰਫ ਆਪਾਂ ਦੋ ਸਪਰੇਆਂ ਕਰਨੀਆਂ ਕੀੜੇ ਵਾਲੀਆਂ, ਉਹ ਵੀ ਕੋਈ DAP ਨਹੀਂ ਪਾਉਣਾ ਥੱਲੇ, ਨਾ ਉੱਤੇ ਯੂਰੀਆ ਪਾਉਣਾ ਵਾ। ਗੰਨਾ ਭਾਵੇਂ ਥੋੜ੍ਹਾ ਜਿਹਾ ਮਾੜਾ ਰਹਿ ਜੇ ਆਪਣਾ, ਉਹ ਕੋਈ ਚੱਕਰ ਨਹੀਂ ਗਾ। ਤੇ ਪਰ ਜੇ ਆਪਾਂ ਗੁੜ ਬਣਾਉਣਾ ਵਾ, ਗੰਨਾ ਵੀ ਔਰਗੈਨਿਕ ਆਪਾਂ ਨੂੰ ਚਾਹੀਦਾ ਬਾਈ। ਜੇ ਹੁਣ ਯੂਰੀਆ ਪਾ ਪਾ ਕੇ ਆਪਾਂ ਗੰਨੇ ਦਾ ਝਾੜ ਵਧਾਈ ਜਾਈਏ, ਲੰਮਾ ਕਰੀ ਜਾਈਏ, ਉਹ ਡਿੱਗ ਪੈਂਦਾ, ਕਿਉਂਕਿ ਅੱਡੋ ਅੱਡ ਵਰਾਇਟੀਆਂ ਵਾ। ਆਹ ਵਰਾਇਟੀ ਡਿੱਗਦੀ ਨਹੀਂ ਗੀ, ਤੇ ਵਿਚਾਲੇ ਆਹ ਵਰਾਇਟੀ ਸਾਹਮਣੇ ਖੜ੍ਹੇ ਥੋੜ੍ਹੇ ਮੇਹੜੇ ਰਹਿ ਗਏ, ਇਹ ਥੋੜ੍ਹੇ ਡਿੱਗ ਪੈਂਦੇ। ਆਹ ਦੋ ਵਾਰੀ ਡਿੱਗ ਪਿਆ। ਇਹ ਪੋਲਾ ਬਹੁਤ ਆ ਚੁੱਕਣ ਨੂੰ, ਤਾਂ ਡਿੱਗਦਾ ਇਹ। ਇਹ ਤਾਂ ਅੱਡੋ ਅੱਡ ਕੁਆਲਿਟੀ ਆ, ਕਿਸੇ ਦੀ ਸ਼ੱਕਰ ਬਣਦੀ ਆ ਵਧੀਆ, ਗੁੜ ਵਧੀਆ ਬਣਦਾ ਵਾ। ਇੱਧਰ ਟੋਕ ਖਿਲਾਰੀ ਪਈ ਆ ਆਪਣੀ, ਦੇਖ ਚਿੱਟੀ ਚਿੱਟੀ ਚਮਕਦੀ ਆ। ਸਾਫ਼ ਕਰਕੇ ਆਪਣਾ ਆਹ ਗੰਨੇ ਵਾਲਾ ਵਾਹਣ, ਟੋਕ ਖਿਲਾਰਨ ਨੂੰ ਆਪਣੇ ਕੋਲ ਥਾਂ ਉੱਧਰ ਪਹੀ ਤੇ ਮੁੱਕ ਗਿਆ ਸੀ, ਤਾਂ ਕਰਕੇ ਹੁਣ ਆਪਾਂ ਵਾਹਣ 'ਚ ਖਿਲਾਰ ਲਈ। ਇਹਨੂੰ ਫੋਲਣਾ ਪੈਂਦਾ ਵਾ, ਰਾਤ ਨੂੰ ਇਕੱਠੀ ਕਰਨੀ ਪੈਂਦੀ ਆ। ਲੇਬਰ ਦਾ ਕੰਮ ਬਹੁਤ ਆ, ਜਾਣੀ ਜਿੰਨੇ ਬੰਦੇ ਆ ਓਨੇ ਹੀ ਸਾਨੂੰ ਐਂ ਹੁੰਦਾ ਵੀ ਥੋੜ੍ਹੇ ਆ। ਜੇ ਢੱਕਣ ਵਾਲੀ ਹੁੰਦੀ ਹੈ ਢੱਕ ਵੀ ਦਿੰਦੇ ਆ ਜਿੰਨੇ ਥਾਂ 'ਚ, ਪਰ ਇਹ ਬਾਹਲੇ ਥਾਂ 'ਚ ਖਿੰਡੀ ਹੋਈ ਆ, ਇਹ ਫਿਰ ਮੋਟੇ ਮੋਟੇ ਢੇਰੀਆਂ ਜਿਹੇ ਬਣਾ ਕੇ ਆਪਾਂ ਇਕੱਠੀ ਕਰ ਦਿੰਦੇ ਆ। ਸਵੇਰੇ ਫਿਰ 10-11 ਵਜੇ ਧੁੱਪ ਲੱਗੀ ਤਾਂ ਫਿਰ ਇਹਨੂੰ ਫੋਲ ਦਿੰਦੇ ਤਰੇਲ ਨਾਲ, ਜਿਹੜੀ ਸੁੱਕੀ ਹੁੰਦੀ ਓਨੀ ਫੇਰ ਗਿੱਲੀ ਹੋ ਜਾਂਦੀ ਆ।
ایدھر لاتا سی، جیویں آپاں کہندا سی وی کنک نوں پانی لاتا، کھال رکھیا ہویا سی لنگھن نوں، اوہی گل ہو گئی۔ ہن کنک نوں پانی لگ گیا تے کھالا آپاں نوں راہ لنگھن واسطے ایدھر بنیا۔ ایدھروں ایں لگدا جیویں اوتھے کچھ وی نہیں ہوندا۔ لے، آہ بانس، ایدھر اپنا تمبو دا بیک ਸਾਈਡ پے جاندی اے۔ ایدھروں آپاں نوں پتا نہیں لگدا وی ایدھر کی ہوئی جاندا، کی نہیں ہوندا۔ اوتھے جا کے دیکھدے آں ہن۔ ایدھر آ گیا لے۔ گرمل ہونی پھردے آ ہن ویہلے ہوئے۔
تیاری آ اودھر گڑ دی۔
اودھر وی گڑ دی تیاری ہو گئی۔
اودھرلے پاسے
چک۔
ایدھرلے پاسے ہو کے تسیں بناؤ۔
بن گیا۔ کوالٹی کرو ہن چیک۔ اوئے، اوہناں نوں کرو کوالٹی فیر چیک دیکھو۔ ہاں، ایں کہندا نا، کوالٹی چیک کرو کیراں۔ کہ نہیں بلکرن؟ آرگینک گڑ، آرگینک تاں ہیگا ای آ۔ پہلاں گنا آرگینک چاہیدا وا، فیر ای گڑ آرگینک بنو۔
اوہناں نے تاں ایہہ کہہ دینا جا کے۔
صحیح گل آ۔ جے گنا ای مل لئی جائیے، گلیا سڑیا لینا وا گڑ، فیر تاں اوہو جیہا ای بننا۔ یا تاں فیر گنا وی آپدا ای چاہیدا وا جے بناؤنا تاں۔
بندہ وی آرگینک آ، دیکھ جیہڑا
جیہڑا بندہ جھوکے والا، اوہ وی آرگینک ای آ، صحیح گل آ۔ وجے کمار 100% شدھ ویشنو آ ایہہ جماں۔
صحیح گل آ، 100%، 100% ای سکا چلدا ایہہ۔ چاہ وی چھڈ گیا 10 ਵਜੇ والی۔
مٹھا۔
ਸਵੇਰੇ ਜਦੋਂ ਜੂਸ ਕੱਢਿਆ, ਕਹਿੰਦਾ، "ਹਮ ਨਹੀਂ ਪੀਏਗਾ, ਹਮ ਨਹੀਂ ਪੀਏਗਾ।" ਹੋਲੇ ਹੋਣ ਲੱਗ ਗਿਆ। ਮਿੱਠਾ ਬੰਦ ਕਰ ਗਿਆ।
لڈو کہندا تن دے دو چاہ نال۔ اوہ نہیں کہندا مٹھا کھانا۔
ایہدا خرچہ بہت گھٹاؤندا جاندا اے۔
ہے آرگینک آ جماں، اوہ ایں تاں بھانڈے نوں وی نہیں ہتھ لاؤنا جوٹھے نوں۔ اسیں تاں ادھے رہے نیں، چلو ایہہ۔ لو جی، کڈھتا آپاں گنڈ چ گڑ، ہو گیا ریڈی۔ ہن چنڈنا ایہنوں، بلکرن چنڈوگا، ہے نا بلکرن؟ توں چنڈنا وا؟ ایہنے تاں پیپا چکن نہیں دینا، اودھروں موٹر دا بٹن نپ دینا جا کے۔ کڈھتا سارا باہر۔ اوہ جاؤگا ایدھر۔ وکی، اک جنا ایدھر آ جاؤ ہن چکن نوں۔ گنڈھ۔ بلکرن کہندا گنڈھ۔
ਚਲੋ ਬਈ, ਚੱਕੋ, ਲੈ ਚੱਲੋ ਆਪਣੇ ਦਫ਼ਤਰ 'ਚ। ਉਹ ਕੱਢਤਾ ਇੱਧਰ, ਗਰਮ ਹੋਇਆ ਰੋਹ। ਟੱਬ ਵਾਲਾ ਆਜੂ ਇੱਧਰ। ਛੇ ਪੀਪੇ, 15 ਛਿੱਕੀ 90 ਲੀਟਰ ਹੋ ਜਾਣਾ ਫਿਰ। ਇਹ ਲਿਆਂਦਾ ਆਪਾਂ ਇੱਥੇ। ਇਹਨੂੰ ਚੰਡਾਂਗੇ ਹੁਣ ਰੰਬਿਆਂ ਦੇ ਨਾਲ, ਫੇਰ ਲਾਵਾਂਗੇ ਪੇਸੀਆਂ। ਨਹੀਂ, ਐਂ ਹਿਲਾਉਣਾ ਹੁੰਦਾ ਇਹ, ਜਦੋਂ ਠੰਡਾ ਹੋ ਗਿਆ ਥੋੜ੍ਹਾ ਜਿਹਾ।
ਵਾਈਬ੍ਰੇਟ ਕਰਨਾ।
ਨਹੀਂ, ਜੇ ਨਾ ਇਹਨੂੰ ਐਂ ਪਿਆ ਰਿਹਾ ਹਨਾ, ਠੰਡਾ ਹੋ ਗਿਆ, ਇਹਨੇ ਜੰਮ ਜਾਣਾ। ਫੇਰ ਤਾਂ ਕੋਈ ਮਾਈ ਦਾ ਲਾਲ ਨਹੀਂ ਜੰਮਿਆ ਇਹਨੂੰ ਲਾਹੁਣ ਵਾਲਾ ਨਾ। ਇਹ ਤਾਂ ਘੋਲ ਘੋਲ ਕੇ ਲਾਹੁਣਾ ਪੈਂਦਾ ਪਾਣੀ ਦਾ। ਲਾਈਟ ਚਲੀ ਗਈ।
ਚਲਾਓ ਹੁਣ ਇੰਜਣ ਮੁੰਡਾ।
ਇੰਜਣ ਨੂੰ ਗੇੜਾ ਪਾਉਣਾ ਪੈਣਾ ਹੁਣ।
ਉਹ ਪਾਤਾ ਪਾਣੀ।
ਲਾਈਟ ਗਈ। ਪਟਾ ਲਾਓ ਇੰਜਣ ਵਾਲਾ ਹੁਣ।
ਹੁਣ ਸੇਮ ਰੰਗ ਹੋ ਗਿਆ ਸਾਰਾ। ਬੜਾ ਘੈਂਟ ਜਿਹਾ ਲੱਗਦਾ ਨਾ, ਘੈਂਟ ਜਿਹਾ ਬੜਾ ਲੱਗਦਾ ਨਾ। ਐਂ ਖਾਣ ਨੂੰ ਵੱਧ ਜੀ ਕਰਦਾ ਵਾ ਹਨਾ।
ਹਾਂ, ਤੱਤਾ ਵਾ ਹੁੰਦਾ ਕਰਦਾ।
ਹਾਂ, ਗਰਮ ਬਾਹਲਾ ਨਾ।
ਲੈ ਜੱਗੀ, ਤੇਰੇ ਹੱਥ ਤੇ ਮਾਵਾਂ ਮਾੜਾ ਜਿਹਾ। ਕੌਲੀ ਚੱਕ ਲੈ, ਕੌਲੀ। ਕੌਲੀ ਚੱਕ ਲੈ, ਤੱਤਾ ਹੋਊ।
ਤੱਤਾ ਹੋਊਗਾ, ਰੰਬਾ ਵੀ ਤੱਤਾ ਹੋਊਗਾ ਮਾੜਾ ਜਿਹਾ ਹਨਾ। ਐਂ ਐਂ ਲਾਈਂ। ਠੀਕ ਆ। ਬਾਹਲਾ ਨਾ ਖਾਇਓ, ਕੰਮ ਵੀ ਖਰਾਬ ਕਰ ਦਿੰਦਾ। ਨਾਲ ਰੋਹ ਦੇ ਨਾਲ ਇਹ ਵੀ ਚੱਲੇ ਤੁਹਾਡਾ। ਚਲ ਆ ਜਾ, ਰੋਹ ਪੀਂਦੇ ਆ ਹੁਣ। ਆ ਜਾ ਜੱਗੀ।
ਆ ਨਿਕਲ ਆਉਂਦੀ, ਲੈਣ ਜੀ ਬਣਦੀ ਹੈ ਨਾ।
ਜੇ ਥੱਲੇ ਲਾਏ ਫਿਰ ਇਹ ਜੰਮ ਜਾਂਦਾ ਹੈ।
ਹਾਂ, ਇਹ ਉੱਪਰ ਚੀੜਾ ਹੋ ਜਾਣਾ ਬਸ।
ਅੱਛਾ।
ਹੁਣ ਸਾਰਾ ਇੱਕੋ ਜਿਹਾ, ਲੈਣ ਤੇ ਬਣਦੀ ਪਈ ਇਹਦੀ ਆ। ਕਾਲੀ ਜਿਹੀ ਲੈਣ ਨਹੀਂ ਨਾ ਬਣਦੀ ਕੋਈ।
ਹਾਂ। ਗੁਰਮਨ ਲੱਗਿਆ ਰੋਹ ਪੀਣ, ਭਰਨ ਲੱਗਿਆ ਡੋਂਗਾ। ਲੱਗਿਆ ਹੋਇਆ ਗੁਰਮਨ ਰੋਹ ਛਾਂਟਣ। ਰੋਹ ਵਾਲਾ ਭਾਈ ਬੁਲਾਇਆ ਹੋਇਆ। ਕਿੰਨੇ ਗਲਾਸ ਪੀਣੇ ਹੁਣ? ਠੀਕ ਆ, ਹੋਰ ਪਾ ਲਿਆ ਫਿਰ, ਅਜੇ ਥੋੜ੍ਹਾ ਵਾ ਨਿੰਬੂ। ਓਏ, ਉਹ ਚ ਹੋਰ ਪਾ ਲਿਆ। ਇਹ ਦੋ ਦੋ ਗਲਾਸ ਤਾਂ ਪੀ ਜਾਣੇ ਫਿਰ, ਨਿੰਬੂ ਘੱਟ ਜਾਣਾ ਤੇਰਾ। ਰੋਹ ਦੇ ਨਾਲ ਕਹਿੰਦੇ ਗੁੜ ਵੀ ਚੱਲੂਗਾ।
ਸੋਨੀ ਫੇਰ ਵਾਜਾਂ ਮਾਰਦਾ।
ਚਾਹ ਦੀਆਂ ਪੇਟੀਆਂ ਆਉਣਾ ਆਪਾਂ। ਤੇ ਡਿਜ਼ਾਈਨ ਦਾ ਬਣਦਾ ਉੱਤੇ।
ਲੋ ਜੀ। ਚਲੋ, ਆ ਇਦਾਂ ਬਣਦਾ ਕਹਿੰਦੇ ਗੁੜ। ਮਿਹਨਤ ਬਹੁਤ ਹੁੰਦੀ ਆ, ਸਾਰਿਆਂ ਤੋਂ ਵੱਧ ਮਿਹਨਤ ਵਾਲਾ ਕੰਮ ਆ। ਲੋ ਜੀ, ਕੰਮ ਹੁਣ ਇੰਜਣ ਨਾਲ ਕਰਤਾ ਸਟਾਰਟ, ਕਿਉਂਕਿ ਲਾਈਟ ਚਲੀ ਗਈ ਆ। ਕੈਨੇਡਾ ਵਾਲਾ ਮੁੰਡਾ ਬਹਿ ਗਿਆ ਹੁਣ ਰੋਹ ਕੱਢਣ। ਦੇਖੋ, ਤਿੰਨ ਤਿੰਨ ਚਾਰ ਚਾਰ ਗੰਨੇ ਇਕੱਠੇ ਹੀ ਚੱਲਦੇ ਆ, ਇੱਕ ਵਾਰੀ 'ਚ ਹੀ ਕੰਮ ਖਤਮ ਕਰ ਦਿੰਦੇ ਆ ਕਹਿੰਦੇ।
ਤੂੰ ਪਾਣੀ ਵਿੱਚ ਵੇਚਣੀ।
ਆਉਂਦਾ। ਲੋ ਜੀ, ਰੋਹ ਇੱਥੋਂ ਨਿਕਲ ਕੇ ਆਪਣਾ ਬਾਲਟੀ 'ਚ ਪੈਪ ਲਾਇਆ ਹੋਇਆ ਵਾ, ਤੇ ਪੈਪ ਸਿੱਧਾ ਇੱਧਰ ਦਾ ਆਪਣਾ ਕੋਲੇ ਆ ਕੇ ਟੱਬ 'ਚ ਆਈ ਜਾਂਦਾ ਰੋਹ। ਫਿਰ ਜਦੋਂ ਟੱਬ ਫੁੱਲ ਭਰ ਗਿਆ, ਆਪਾਂ ਇਹਦੇ 'ਚ ਪਾਉਣਾ। ਉਦੋਂ ਬਾਅਦ ਘੰਟਾ ਇਹਨੂੰ ਲੱਗ ਜਾਣਾ ਵਾ ਮੈਲ ਕੱਢ ਕੇ, ਫਿਰ ਉਹ ਤੋਂ ਬਾਅਦ ਉਹਦੇ 'ਚ ਘੰਟਾ ਹੀ ਉਧਰ ਲੱਗ ਜਾਂਦਾ ਪੂਰਾ ਗੁੜ ਬਣਨ ਨੂੰ, ਤੇ ਦੁਬਾਰਾ ਫਿਰ ਕੰਮ ਹੋ ਜਾਂਦਾ ਤਿਆਰ। ਲੋ ਜੀ, ਭਰ ਲਿਆ ਜੱਗ, ਪੀਨੇ ਹੁਣ ਗਲਾਸ, ਚੈੱਕ ਕਰਦੇ ਆ ਕਿਵੇਂ ਆ। ਜੱਗੀ, ਚੱਕ ਦੋ ਕੰਮ ਫਿਰ।
ਆਓ ਗਲਾਸਾਂ 'ਚ। ਕਿਵੇਂ ਆ?
ਪੂਰਾ ਘੈਂਟ ਆ, ਚੱਕ ਦੇ। ਗੁਰਮਨ ਭਾਂਡੇ ਧੋਣ ਪਹਿਲਾਂ ਹੀ ਲੱਗ ਗਿਆ।